ਦੀ ਮਾਰੇ ਜਿਹੜੇ ਹਾਲਾਤ ਨੇ ਬਣੇ ਹੋਏ ਨੇ ਅਸੀਂ ਬੇਨਤੀ ਕਰਦੇ ਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਸਭ ਤੋਂ ਪਹਿਲਾਂ ਸਰਕਾਰ ਦੁਆਰਾ ਫੇਰ ਮੰਗ ਕਰਦੇ ਆਂ ਕਿ ਪੰਜਾਬ ਸਰਕਾਰ ਨੂੰ ਭੰਗ ਕਰਕੇ ਉਰੇ ਰਾਸ਼ਟ੍ਰਪਤੀ ਰਾਜ ਲਾਗੂ ਕੀਤਾ ਜਾਵੇ ਠੀਕ ਫਰੰਟ ਦੇ ਸਰਕਾਰ ਆਮ ਆਦਮੀ ਪਾਰਟੀ ਦੀ ਫੇਲ ਹੋ ਚੁੱਕੀ ਹੈ ਲਾਅ ਐਂਡ ਆਰਡਰ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਅਸੀਂ ਦੇਖਦੇ ਆਂ 90 ਦੇ ਵਿੱਚ ਰੋਜ਼ਾਨਾ ਇੱਕ ਦੋ ਘਟਨਾਵਾਂ ਹੋ ਰਹੀਆਂ ਰਾਤ ਵੀ ਜਨਤਾ ਪਾਰਟੀ ਦਾ ਆਗੂ ਛੋਟੇ ਅੱਜ ਦੇ ਤਾਰਾ ਕਰਤਾ ਅੱਜ ਦੇ ਟੂਰਨਾਮੈਂਚਾ ਹੋ ਰਿਹਾ ਹੈ ਜੇ ਸਾਨੂੰ ਹੁਣੇ ਆ ਕੇ ਇਹਨਾਂ ਦੀ ਜੜੀ ਗੁੰਡੇ ਕਰਦੇ ਵਾਲੀ ਤੋਸ ਹੈ ਉਹ ਫੁੱਟ ਮਾਰਕਰ ਪੱਕ ਗਿਆ ਹੈ ਅਸੀਂ ਸੁਰਤੋ ਕੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਜਾਵੇ ਪੰਜਾਬ ਸਰਕਾਰ ਮਰਦਾਬਾ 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 ਪੰਜਾਬ ਸਰਕਾਰ ਹਾਏ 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 ਜਿਹੜਾ ਧਰਨਾ ਲਾ ਰਹੇ ਹੋ ਤੁਸੀਂ ਇਸ ਟਾਈਮ ਨਾ ਪਟਿਆਲਾ ਗੇਟ ਦੇ ਵਿੱਚ ਕੀ ਕਹਿਣਾ ਪਿਆ ਰਣਜੀਤ ਜੀ ਬਹੁਤ ਹੀ ਮੰਦ ਭਾਗੀ ਜਿਹੜੀ ਘਟਨਾ ਹੈ ਉਹ ਕੱਲ ਰਾਤ ਵਾਪਰੀ ਹੈ ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ ਸ਼੍ਰੀ ਮਨਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਗਰਨੇਡ ਦੇ ਨਾਲ ਹਮਲਾ ਹੋਇਆ ਹੈ ਤੇ ਪੰਜਾਬ ਦੇ ਵਿੱਚ ਪਹਿਲੀ ਵਾਰਦਾਤ ਨਹੀਂ ਹੈ ਇਸ ਤੋਂ ਪਹਿਲਾਂ ਹਸਪਤਾਲਾਂ ਦੇ ਉੱਤੇ ਵੀ ਹਮਲੇ ਹੋਏ ਨੇ ਅਤੇ ਹਰ ਮੈਂ ਕਹਿੰਦਾ ਪੰਜਾਬ ਦੇ ਵਿੱਚ ਇਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਇਸ ਤਰ੍ਹਾਂ ਦੀਆਂ ਕਿ ਅੱਜ ਲੋਕ ਡਰਿਆ ਹੋਇਆ ਮਹਿਸੂਸ ਕਰ ਰਹੇ ਨੇ ਸਹਿਮ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ ਅਸੀਂ ਤਾਂ ਕਹਿੰਦੇ ਹਾਂ ਕਿ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਜਿਉਂ ਪੰਜਾਬ ਨੂੰ ਚਲਾਉਣ ਦੇ ਕਾਬਿਲ ਨਹੀਂ ਹੈਗੇ ਆਪਾਂ ਜੇ ਆਪਣੇ ਹਲਕੇ ਦੀ ਉਹ ਗੱਲ ਕਰੀਏ ਤਾਂ 1500 ਰੁਪਏ ਦੇ ਲਈ ਇੱਕ ਮਜ਼ਦੂਰ ਦੀ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ ਸਿਵਲ ਹਸਪਤਾਲ ਨਾਬੇ ਦੇ ਵਿੱਚ ਉਸ ਮਜ਼ਦੂਰ ਦਾ ਇਲਾਜ ਚੱਲ ਰਿਹਾ ਐ ਇੰਨੀ ਆਜਾਦਾ ਉਬਾਰਦਤਾ ਹੋ ਰਹੀ ਹੈ ਕਿ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੈਂ ਕਹੂੰਗਾ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ ਸੋ ਭਾਰਤੀ ਜਨਤਾ ਪਾਰਟੀ ਇੱਕ ਲੋਕਾਂ ਦੇ ਵਿੱਚ ਵਿਕਲਪ ਹੈ ਜਿਹੜੀ ਪੰਜਾਬ ਨੂੰ ਮੈਂ ਕਹਿੰਦਾ ਇਸ ਦਲਦਲ ਦੇ ਵਿੱਚੋਂ ਬਾਹਰ ਕੱਢ ਸਕਦੀ ਹੈ ਅੱਜ ਪੰਜਾਬ ਦੇ ਵਿੱਚ ਨਸ਼ਿਆ ਦੀ ਦਲਦਲ ਦੇ ਨਾਲ ਨੌਜਵਾਨ ਖਤਮ ਹੋ ਰਿਹਾ ਹੈ ਕਿਸਾਨੀ ਦੇ ਉੱਤੇ ਇਹਨਾਂ ਨੇ ਲਾਠੀ ਚਾਰਜ ਕਰਤੇ ਹਰ ਵਰਗ ਇੰਨਾ ਜ਼ਿਆਦਾ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ ਲੁੱਟਾਂ ਖੋਹਾਂ ਜੇ ਕੋਈ ਭੈਣ ਆਪਣੇ ਘਰੋਂ ਬਾਹਰ ਨਿਕਲਦੀ ਉਹਦੀ ਚੇਨ ਚੇਨ ਚੋਰੀ ਕਰ ਲਈ ਜਾਂਦੀ ਹੈ ਉਹਨਾਂ ਦੇ ਕੰਨਾਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ ਖੂਨੋ ਖੂਨ ਹੋ ਜਾਂਦੀਆਂ ਨੇ ਸਾਡੀਆਂ ਭੈਣਾਂ ਸੋ ਬਹੁਤ ਹੀ ਮਾੜੇ ਜਿਹੜੇ ਹਾਲਾਤ ਨੇ ਬਣੇ ਹੋਏ ਨੇ ਅਸੀਂ ਬੇਨਤੀ ਕਰਦੇ ਆਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਸਭ ਤੋਂ ਪਹਿਲਾਂ ਸੁਰੱਖਿਆ ਹੈ ਜਿੰਨਾ ਟਾਈਮ ਇਨਸਾਨ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਤਾ ਬਾਕੀ ਸਾਰੀਆਂ ਗੱਲਾਂ ਬਾਤ ਦੇ ਵਿੱਚੋਂ ਆਮ ਆਦਮੀ ਦੇ ਮੁੱਖ ਮੰਤਰੀ ਦਾ ਕਹਿ ਰਹੇ ਨੇ ਅਸੀਂ ਰੰਗਲਾ ਪੰਜਾਬ ਬਣਾਉਣਾ ਕਿ ਰੰਗਲਾ ਪੰਜਾਬ ਵਾਹੀ ਹੈ ਜੀ ਬਣ ਗਿਆ ਜੀ ਇੱਥੇ ਚਿੱਟਾ ਵਿਕ ਰਿਹਾ ਇੱਥੇ ਪੋਸਟ ਵਿਕ ਰਹੀ ਹੈ ਇੱਥੇ ਜਗਾ ਜਗਾ ਹੁਣ ਨਸ਼ਾ ਹੈ ਜਿਹੜਾ ਬਿਲ ਨਾਲ ਸੌਖਾ ਹੋ ਗਿਆ ਹੁਣ ਤਾਂ ਮੈਂ ਕਹੂੰਗਾ ਹੋਮ ਡਿਲੀਵਰੀ ਹੋ ਜਾਂਦੀ ਹੈ ਜੀ ਨਸ਼ਿਆਂ ਦੀ ਇਹੀ ਰੰਗਲਾ ਪੰਜਾਬ ਹੈ ਜਿਹੜੀ ਆ ਕੁੜੀ ਕੌਨਸਟੇਬਲ ਫੜੀ ਆ ਪੁਲਿਸ ਵਾਲੀ ਉਹਦਾ ਘਰ ਕਿਉਂ ਨਹੀਂ ਢਾਇਆ ਗਿਆ ਅੱਜ ਇੱਕ ਇਨਸਪੈਕਟਰ ਫੜਿਆ ਇੰਟੈਲੀਜੈਂਸੀ ਦਾ ਉਹਦਾ ਘਰ ਕਿਉਂ ਨਹੀਂ ਢਾਇਆ ਗਿਆ ਘਰ ਤਾਂ ਇੱਕ ਛੋਟੇ ਬੰਦੇ ਦਾ ਢਾਇਆ ਜਾਂਦਾ ਜਿਹੜੇ ਛੋਟੇ ਜਾਣ ਜਿਹੜੀ ਉਹ ਕੌਨਸਟੇਬਲ ਹੈ ਕਿਹੜੇ ਆਈਪੀਐਸ ਅਫੀਸਰ ਦੇ ਦਫਤਰਾਂ ਨਾਲ ਉਹਦੇ ਸਬੰਧ ਸੀਗੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਟੇਟ ਕਰ ਰਹੇ ਨੇ ਅਸੀਂ ਤਾਂ ਇਨਸਾਫ ਦੀ ਉਡੀਕ ਦੇ ਵਿੱਚ ਆ ਕਿ ਕਦੋਂ ਲੋਕਾਂ ਨੂੰ ਇਨਸਾਫ ਮਿਲੂਗਾ ਪਰ ਅੱਜ ਪੰਜਾਬ ਦੇ ਵਿੱਚ ਹਰ ਵਰਗ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ ਹਾਲਾਤ ਬਹੁਤ ਹੀ ਮਾੜੇ ਬਣੇ ਹੋਏ ਸਾਡੇ ਬਹੁਤ ਹੀ ਸੀਨੀਅਰ ਆਗੂ ਐਕਸ ਪਟਨਰ ਦੇ ਮਿਸਟਰ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਮਨਨਜਨ ਕਾਲੀਆ ਜੀ ਦੇ ਘਰ ਦੇ ਉੱਤੇ ਰਾਤ 1:30 ਵਜੇ ਜੋ ਅਟੈਕ ਹੋਇਆ ਹੈ ਬਹੁਤ ਹੀ निंदनीयੋਗ ਇੱਕ ਘਟਨਾ ਹੋਈ ਹੈ ਪੰਜਾਬ ਦੇ ਵਿੱਚ ਅੱਜ ਰਾਜਕਤਾ ਦਾ ਡਰ ਦਾ ਇੱਕ ਭੈ ਦਾ ਮਾਹੌਲ ਬਣਿਆ ਹੋਇਆ ਅੱਜ ਕੋਈ ਵੀ بڑا ਮਨਿਸਟਰ ਟਾਈਪ ਜੋ ਵੀ ਬੰਦੇ ਨੇ ਸਾਡੇ ਕਾਰਜਕਰਤਾ ਨੇ ਬਹੁਤ ਸੇਫ ਨਹੀਂ ਹੈ ਤਾਂ ਸਾਡੇ ਵਰਗੇ ਛੋਟੇ ਜਿਹੜੇ ਕਾਰਜਕਰਤਾ ਨੇ ਊਥ ਕਾਰਜਕਰਤਾ ਨੇ ਉਹ ਕਿਵੇਂ ਸੇਫ ਰਹਿਣਗੇ ਜਿਨ੍ਹਾਂ ਕੋ ਸਿਕਿਉਰਿਟੀ ਆ ਉਹ ਸੇਫ ਨਹੀਂ ਅੱਜ ਮਹਿਸੂਸ ਕਰ ਰਹੇ ਹੈ ਤਾਂ ਅਸੀਂ ਕਿਵੇਂ ਮਹਿਸੂਸ ਕਰਾਂਗੇ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ ਚਾਹੇ ਉਹ ਨਸ਼ਾ ਹੈ ਜਿਹੜੀ ਚਾਹੇ ਸੀ ਅਸੀਂ 3 ਮਹੀਨਿਆਂ ਦੇ ਕਦਮ ਕਰ ਦਾਂਗੇ 3 ਸਾਲਾਂ ਚ ਹੋਇਆ ਨਹੀਂ ਅੱਜ ਇਹਨਾਂ ਦੇ ਮਹਿਲਾ ਸਰਪੰਚਾਂ ਦੇ ਪਤਿਆਂ ਕੋਲ ਆਪਣੇ ਪਟਿਆਲੇ ਕੋਲੇ ਜਿਹੜਾ ਫੜਿਆ ਗਿਆ ਕੱਲ ਕਿੰਨਾ ਹੀ ਨਸ਼ਾ ਫੜਿਆ ਗਿਆ ਦੇਖੋ ਇੱਕ ਨਿੰਦਨਯੋਗ ਸਰਕਾਰ ਆ ਇਹ ਸਭ ਤੋਂ ਵੱਧ ਜਿਹੜੀ ਨਿੰਦਿਆ ਹੋਈ ਹੈ ਉਹ ਇਹਨਾਂ ਨੇ ਮਤਲਬ ਇਹਨਾਂ ਦੀ ਹੋਈ ਆ ਜਿਹੜੇ ਕਹਿੰਦੇ ਸੀ ਅਸੀਂ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦੇਵਾਂਗੇ ਟੈਂਕੀਆਂ ਤੇ ਨਹੀਂ ਚੜਨਾ ਪਊਗਾ ਅੱਜ ਟੈਂਕੀਆਂ ਤੇ ਮੁਲਾਜ਼ਮ ਚੜੇ ਹੋਏ ਬੈਠੇ ਨੇ ਸਾਡੀਆਂ ਭੈਣਾਂ ਬੀਬੀਆਂ ਚੜੀਆਂ ਬੈਠੀਆਂ ਨੇ 1100 ਹੋਏ ਮੁਕਰ ਗਏ ਪੰਜਾਬ ਦੇ ਵਿੱਚ ਕਤਲੋਗਾਰਤ ਇੰਨੀ ਜ਼ਿਆਦਾ ਹੋ ਚੁੱਕੀ ਆ ਕਿ 15-1500 ਰੁਪਏ 5-500 ਰੁਪਏ ਪਿੱਛੇ ਅੱਜ ਸਿਰ ਫਟ ਰਹੇ ਨੇ ਘਰੋਂ ਕੋਈ ਨਿਕਲਣ ਨੂੰ ਡਰ ਰ ਔਰ ਇਸ ਕਿzedi ਚੈਨੀ ਖਿੱਚੀ ਜਾ ਰਹੀ ਆ ਕਿਸੇ ਦੁਕਾਨਦਾਰ ਨੂੰ ਦਬਕਾ ਕੇ ਪੈਸੇ ਲੈ ਲਏ ਜਾਂਦੇ ਨੇ ਦੇਖੋ ਮਨਾਬੇ ਦੇ ਅੰਦਰ ਹਰ ਰੋਜ਼ 4-4 5-5 ਕਟਨਾਵਾ ਹੋ ਰਹੀਆਂ ਨੇ ਔਰ ਰੋਜ਼ਾਨਾ ਕੰਟੀਨਿਊ ਹੋ ਰਿਹਾ ਪੁਲਿਸ ਪ੍ਰਸ਼ਾਸਨ ਬਿਲਕੁਲ ਕੰਮ ਕਰਨ ਤੋਂ ਬਿਦੱ ਅਗਰ ਕੋਈ ਬਾਤੇ ਵਿੱਚ ਸੁੱਤਾ ਤਾਂ ਇਹ ਸਰਕਾਰ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈਗਾ ਉਹ ਸੁੱਤਾ ਪੁਲਿਸ ਪ੍ਰਸ਼ਾਸਨ ਸੁੱਤਾ ਔਰ ਇਹ ਸਰਕਾਰ ਦੇ ਕੰਨਾਂ ਦੇ ਉੱਤੇ ਬਿਲਕੁਲ ਵੀ ਜੂੰਣ ਹੀ ਰੰਗ ਰਹੀ ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦੀ ਸਰਕਾਰ ਨੂੰ ਤੰਗ ਕਰਕੇ ਉਰੇ ਸੁਖ ਸ਼ਾਂਤੀ ਦਾ ਜਿਹੜਾ ਸਮ੍ਰਿਧੀ ਦਾ ਮਾਹੌਲ ਆ ਉਹ ਸਾਬਤ ਕੀਤਾ ਜਾਵੇ ਤਾਂ ਜੋ ਇੱਥੇ ਹਰੇਕ ਹਰੇਕ ਆਮ ਆਦਮੀ ਹਰੇਕ ਜਨ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰੇ ਇਹ ਜਿਹੜਾ ਪੰਜਾਬ ਦਾ ਮਾਹੌਲ ਹੈ ਇਹ ਦਿਨ-ਪ੍ਰਤੀ ਦਿਨ ਬਹੁਤ ਹੀ ਬੁਰੀ ਤਰ੍ਹਾਂ ਖਰਾਬ ਹੋ ਰਿਹਾ ਮਤਲਬ ਹਰ ਰੋਜ਼ ਤੁਸੀਂ ਖਬਰਾਂ ਸੁਣੋਗੇ ਕਰਨੇਡ ਹਮਲਾ ਕਦੇ ਪੁਲਿਸ ਚੌਕੀ ਤੇ ਕਦੇ ਕਿਤੇ ਕਦੇ ਪੁਲਿਸ ਚੌਕੀ ਤੇ ਤਾਂ ਨਕਾਰ ਦਿੰਦੇ ਨੇ ਕਿ ਹੋਇਆ ਹੀ ਨਹੀਂ ਜੀ ਔਰ ਜਿਹੜਾ ਰਾਤ ਮਨੋਰੰਜਨ ਕਾਲੀਆ ਜੀ ਜੋ ਸਾਡੇ ਪੰਜਾਬ ਦੀ ਸ਼ਾਮ ਹੈ ਉਹਨਾਂ ਦੇ ਘਰ ਸੈਂਟਰਲ ਲੁਧਿਆਣਾ ਜਿਹੜਾ ਜਲੰਧਰ ਹੈ ਉਥੋਂ ਅਮਰੀਕਾਲ ਮਾਤਰ 100 ਮੀਟਰ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ ਉੱਥੇ ਜਦੋਂ ਉਹਨਾਂ ਨੇ ਉਹਨੂੰ ਪੁਲਿਸ ਨੂੰ ਫੋਨ ਕਰੀ ਗਏ ਵੀ ਇੱਥੇ ਆਓ ਇੱਥੇ ਆਓ ਕਿਸੇ ਨੇ ਫੋਨ ਹੀ ਨਹੀਂ ਚੱਕਿਆ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪਰਸਨਲ ਜਿਹੜਾ ਉਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ ਇੱਕ ਉਹਨੂੰ ਥਾਣੇ 'ਚ ਭੇਜਿਆ ਤਾਂ ਪੁਲਿਸ ਆਈ ਤਾਂ ਉਹਨਾਂ ਨੇ ਆ ਕੇ ਦੇਖਿਆ ਤਾ ਮਤਲਬ ਇਹ ਹੈ ਵੀ ਜਿਹੜਾ ਪੰਜਾਬ ਦੀ ਦੁਰਗਤੀ ਇਹ ਸਰਕਾਰ ਨੇ ਕੀਤੀ ਹੈ ਜੇ ਅਸੀਂ ਸੈਂਟਰ ਸਰਕਾਰ ਨੂੰ ਜਿਵੇਂ ਸਾਡੇ ਸਹਿਯੋਗੀਆਂ ਨੇ ਦੱਸਿਆ ਜਦੋਂ ਸੈਂਟਰ ਸਰਕਾਰ ਇਹਨਾਂ ਨੂੰ ਚਲਦਾ ਕਰੇ ਨਾ ਅਗਰ ਲੋਕ ਤਾਂ ਇਹਨਾਂ ਨੂੰ ਚਲਦਾ ਕਰਨ ਲਈ ਅੱਜ ਇਹ ਤਿਆਰ ਬੈਠੇ ਨੇ ਅੱਜ ਜੇ ਪੰਜਾਬ 'ਚ ਇਲੈਕਸ਼ਨ ਹੁੰਦੀ ਆ ਤਾਂ ਮੇਰੀ ਖਿਆਲ ਦੇ ਵਿੱਚ ਗਿਣਤੀ ਦੀ ਇਹਨਾਂ ਦੀ 10 ਈਟਾਂ ਨਹੀਂ ਹੈਗੀਆਂ ਸੋ ਨਿੰਦਾ ਕਰਦੀ ਹੈ ਭਾਜੀਪੀ ਇਹਦੀ ਸਖਤ ਤੇ ਭਾਜੀਪੀ ਹੀ ਕੈਸੀ ਜਮਾਤ ਹੈ ਜਿਹਨੂੰ ਅੱਜ ਪੰਜਾਬ ਅੱਖਾਂ ਖੋਲ ਕੇ ਦੇਖ ਰਿਹਾ ਹੈ ਕਿ ਬੀਜੇਪੀ ਦੀ ਆਣ ਨਾਲ ਹੀ ਪੰਜਾਬ ਖੁਸ਼ਹਾਲ ਹੋਊਗਾ ਪੰਜਾਬ ਇੱਕ ਫੁੱਲ ਜਿਵੇਂ ਕਹਿੰਦੇ ਸੀ ਖਿੜਿਆ ਫੁੱਲ ਗੁਲਾਬ ਦਾ ਉਹ ਪੰਜਾਬ ਹੈ ਤਾਂ ਪੰਜਾਬ ਖਿੜੇ ਫੁੱਲ ਵਾਂਗੂ ਜਦੋਂ ਖਿੜੂਗਾ ਤਾਂ ਬੀਜੇਪੀ ਦੇ ਰਾਜ ਵਿੱਚ ਹੀ ਖਿੜੂਗਾ ਤੇ ਭਗਵੰਤ ਮਾਨ ਜੀ ਨੂੰ ਮੈਂ ਇਹ ਕਹਿਣਾ ਕਿ ਤੁਹਾਡੇ ਕੋਲੇ ਹੋਮ ਮਿਨਿਸਟਰੀ ਹੈ ਤੇ ਕੇਜਰੀਵਾਲ ਜੀ ਜਿਹੜੇ ਗੱਲ-ਗੱਲ ਦੇ ਵਿੱਚ ਉੱਥੇ ਜਾ ਕੇ ਦਿੱਲੀ ਦੇ ਵਿੱਚ ਤਾਂ ਉਹਨਾਂ ਦਾ ਜਿਹੜਾ ਚੋਪੜਾ ਸਾਫ਼ ਹੋ ਗਿਆ ਉਹਨਾਂ ਦਾ ਤੇ ਪੰਜਾਬ 'ਚ ਵੀ ਹੁਣ ਉਹ ਤਿਆਰੀ ਹੈ ਤੇ ਉਹਨੂੰ ਪੁੱਛਣਾ ਹੈ ਵੀ ਹੁਣ ਇੱਥੇ ਕਿਉਂ ਰਿਜ਼ਾਈਨ ਕਰਾਨਗੇ ਆਪਣੇ ਸੀਮਨ ਸੀਐਮ ਤੋਂ ਜਿੰਨਾਂ ਕੋਲੇ ਗ੍ਰਹਿ ਮੰਤਰਾਲੇ ਵੀ ਹੈਗਾ ਐਡੀ ਬੜੀ ਜਿਹੜੀ ਘਟਨਾ ਹੋਈ ਹੈ ਜੇ ਉੱਥੇ ਬਹੁਤ ਬੜਾ ਕੋਈ ਜਾਨ ਮਾਲੀ ਦਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ ਤਾਂ ਸਾਰੀ ਭਾਰਤੀ ਜਨਤਾ ਪਾਰਟੀ ਸਾਰੇ ਲੋਕ ਇਸ ਗੱਲ ਦੀ ਥਾਪੇ ਤੇ ਨਿੰਦਾ ਕਰਦੇ ਨੇ ਨਾ ਬਈ ਸੁਰੱਖਿਤ ਨਹੀਂ ਹੈਗਾ ਪੂਰਾ ਪੰਜਾਬ ਵੀ ਸੁਰੱਖਿਤ ਨਹੀਂ ਹੈਗਾ ਨਾ ਮਹਿਲਾ ਸੁਰੱਖਿਤਾ ਨਾ ਕਿਸਾਨ ਸੁਰੱਖਤੀ ਹੈ ਵਪਾਰੀ ਦਾ ਤਾਂ ਹਾਲ ਹੀ ਬਹੁਤ ਮਾੜਾ ਹੈ ਵਪਾਰੀ ਤਾਂ ਜਨਿਕਰਨ ਜੋਗਾ ਰਹੀ ਹੈ ਨਹੀਂ ਬਜ਼ਾਰਾਂ ਦੇ ਵਿੱਚ ਸੋ ਮੈਂ ਇਸ ਆਪਣੇ ਵੱਲੋਂ ਪੰਜਾਬ ਦੀ ਬੀਜੇਪੀ ਵੱਲੋਂ ਨਾਪੇ ਦੀ ਬੀਜੇਪੀ ਵੱਲੋਂ ਦੀ ਘੋਰ ਨਿੰਦਾ ਕਰਦਾ ਤੇ ਸਰਕਾਰ ਨੂੰ ਇਹ ਕਹਿਣਾ ਕਿ ਜੇ ਥੋੜੀ ਜਿਹੀ ਸ਼ਰਮ ਹੈ ਤਾਂ ਅੱਜ ਹੀ ਆਪਣੇ ਆਪ ਨੂੰ ਰਿਜ਼ਾਈਨ ਕਰੋ ਨਹੀਂ ਤਾਂ ਸੈਂਟਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਬਾਰੇ ਸੋਚੋ ਜੀ ਕੀ ਕਹਿਣਾ ਚਾਹੁੰਦੇ ਹੋ ਪੰਤੀਰ ਜੀ ਜਿਹੜੀ ਕੱਲ ਇਹ ਘਟਨਾ ਰਾਤ ਨੂੰ ਵਾਪਰੀ ਹੈ ਮਨਰंजन ਕਾਲਿਆ ਜੀ ਦੇ ਘਰ ਦੇ ਉੱਪਰ ਅਟੈਕ ਹੋਇਆ ਹੈ ਬਹੁਤ ਹੀ ਮੰਦਭਾਗੀ ਘਟਨਾ ਹੈ ਬਹੁਤ ਹੀ ਲੋ ਐਂਡ ਆਰਡਰ ਖਰਾਬ ਹੋ ਚੁੱਕਿਆ ਹੈ ਪੰਜਾਬ ਦਾ ਖੁਸ਼ਹਾਲ ਪੰਜਾਬ ਬਿਹਾਲ ਹੋ ਚੁੱਕਿਆ ਹੈ ਅੱਜ ਲੋਕਾਂ ਦੀ ਮੰਗ ਹੈ ਕਿ ਭਾਜਪਾ ਦੀ ਸਰਕਾਰ ਆਣੀ ਚਾਹੀਦੀ ਹੈ ਇਹਨਾਂ ਦੀ ਹਰੇਕ ਫਰੰਟ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਫੇਲ ਹੋ ਚੁੱਕੀ ਹੈ ਲਾਅ ਐਂਡ ਆਰਡਰ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਅਸੀਂ ਦੇਖਦੇ ਹਾਂ 90 ਦੇ ਵਿੱਚ ਰੋਜ਼ਾਨਾ ਇੱਕ ਦੋ ਘਟਨਾਵਾਂ ਹੋ ਰਹੀਆਂ ਰਾਤ ਵੀ ਇੱਕ ਖੋ ਹੋ ਕੇ ਚੁੱਕੀ ਹੈ ਤੁਹਾਨੂੰ ਸ਼ਾਇਦ ਪਤਾ ਹੋਊਗਾ ਰਾਤ ਵੀ ਇੱਕ ਖੋ ਹੋਈ ਹੈ 90 ਦੇ ਵਿੱਚ ਠੀਕ ਹੈ ਰੋਜ਼ਾਨਾ ਇੰਨੀ ਘਟਨਾਵਾਂ ਆਏ ਆਪਾਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਿਸੇ ਤਰ੍ਹਾਂ ਦੇ ਮਹਿਸੂਸ ਕਰ ਰਹੇ ਸੋ ਹਾਂ ਸਕੂਟਰ ਮੋਟਰਸਾਈਕਲ ਕੀ ਚੈਨਾ ਖਿੱਚੀਆਂ ਜਾ ਰਹੀਆਂ ਸਾਰੇ ਬਾਜ਼ਾਰ ਦੇ ਵਿੱਚੋਂ ਚੈਨਾ ਖਿੱਚੀਆਂ ਜਾ ਰਹੀਆਂ ਪੁਲਿਸ ਪ੍ਰਸ਼ਾਸਨ ਕੀ ਦੇਖ ਰਿਹਾ ਸਾਨੂੰ ਇਸ ਗੱਲ ਦਾ ਬਹੁਤ ਰੋਸ ਹੈ ਸਰਕਾਰ ਤੋਂ ਰੋਸ ਹੈ ਅਸੀਂ ਮੰਗ ਕਰਦੇ ਆ ਆਪਣੀ ਸਿੰਧ ਇੰਦਰ ਸਰਕਾਰ ਤੋਂ ਵੀ ਇਸ ਸਰਕਾਰ ਨੂੰ ਭੰਗ ਕੀਤਾ ਜਾਵੇ ਰਾਸ਼ਟਰਪਤੀ ਸ਼ਾਸਨ ਲਗਾਇਆ ਜਾਵੇ ਅਸੀਂ ਕੇਂਦਰ ਸਰਕਾਰ ਨੂੰ ਇਹੀ ਮੰਗ ਕਰਾ پردار پردار يا پردار آهي ਨਾ ਚਾਉਣੇ ਉਸਤੇ ਇਹ ਜੀ ਬਹੁਤ ਮਾੜੀ ਗੱਲ ਹੈ ਕਿਉਂਕਿ ਲਾਂਡਰ ਆਡਰ ਆਪਾਂ ਪਿਛਲੇ ਬਹੁਤ ਸਮੇਂ ਤੋਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਪੰਜਾਬ ਦਾ ਵਿਗੜਿਆ ਹੋਇਆ ਹੈ ਔਰ ਇੱਕ ਹਾਇਰਟ ਦੇ ਵਿੱਚ ਜਾ ਕੇ ਰਾਤ ਨੂੰ 1 ਵਜੇ ਔਰ ਚੌਕੀ ਨੇੜੇ ਹੋਵੇ ਪੁਲਿਸ ਸਟੇਸ਼ਨ ਨੇੜੇ ਹੋਵੇ ਉਹਦੇ باوجود ਇਹ ਬਲਾਸ਼ ਹੋ ਜਾਣਾ ਇਹ ਲਾਂਡਰ ਆਡਰ ਦੀ ਜਿਹੜੀ ਸਥਿਤੀ ਹੈ ਪੰਜਾਬ ਦੀ ਇਹ ਮੈਂ ਬਿਆਨ ਕਰਦਾ ਕਿ ਇਸ ਲਈ ਇਸ ਤਰ੍ਹਾਂ ਇਹ ਚਾਹਾਂਗੇ ਮੰਗ ਕਰਾਂਗੇ ਸਰਕਾਰ ਤੋਂ ਵੀ ਸੈਂਟਰ ਸਰਕਾਰ ਕੋਈ ਨਾ ਕੋਈ ਇਸ ਦਾ ਹੱਲ ਕਰੇ ਯਾ ਰੇ ਮਦਦ ਬਣਾਈ ਰਹਿਣਾ ਚਾਹੀਦਾ ਹੈ ਯਾ ਲਾਂਡਰ ਆਡਰ ਦੇ ਕੁਝ ਹਾਂਜੀ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹ ਬਹੁਤ ਜ਼ੋਰਦਾਰ ਅਪੀਲ ਵੀ ਹੈ ਸੈਂਟਰ ਸਰਕਾਰ ਨੂੰ ਔਰ ਇਸੇ ਸੈਂਟਰ ਸਰਕਾਰ ਤੋਂ ਮੰਗ ਵੀ ਕਰਦੇ ਆਂ ਔਰ ਗ੍ਰਹਿ ਮੰਤਰੀ ਸਾਡੇ ਅਮਿਤ ਸ਼ਾਹ ਜੀ ਨੇ ਵੀ ਪੰਜਾਬ ਵਿੱਚ ਇਹ ਗਰੀ ਸਰਕਾਰ ਇਸ ਨੂੰ ਭੰਗ ਕਰਕੇ ਉਹ ਰਾਜ ਮੈ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੋ ਸਕੇ ਇਹ ਨਵੇਂ ਦਿਨ-ਦਿਨ ਜੋ ਹਾਲ ਬਿਗੜ ਰਹੇ ਨੇ ਇਹ ਨਾਲ ਕੋਈ ਆਨ ਵਾਲਾ ਸਮਾਂ ਕੋਈ ਬਾਲਾ ਬਿਹਤਰ ਨਹੀਂ ਹੋਣਾ ਪੰਜਾਬ ਦਾ ਠੀਕ ਹੈ ਜਿਵੇਂ ਲਗਾਤਾਰ ਦੇ ਦੇ ਕਦੇ ਉੱਥੇ ਵੱਟ ਗਿਆ ਜੀ ਕਦੇ ਉੱਥੇ ਵੱਟ ਗਿਆ ਇਹ ਕਦੇ ਲੁਟਾਊਗੀ ਕਦੇ ਖੋਹ ਹੋਗੀ ਇਹ ਲਗਾਤਾਰ ਚੱਲ ਰਿਹਾ ਸਾਰਾ ਬਿਲਕੁਲ ਚੱਲ ਰਿਹਾ ਜੀ ਹੁਣ ਆਪਾਂ ਮੈਂ ਨਾਪੇ ਨਾਲ ਬਿਲੋਂਗ ਕਰਦੇ ਆਂ ਨਾਪੇ ਦਾ ਤੁਸੀਂ ਦੇਖ ਲੋ ਸਾਲੇ ਲਾਉਂਡਰ ਰੋਡ ਦਾ ਕਿੰਨਾ ਵਿਗੜਿਆ ਪਿਆ ਹੈ ਇਸ ਕਰਕੇ ਜੋ ਉੱਥੇ ਹੋਇਆ ਹੈ ਅਸੀਂ ਮਰਨਜਿਤ ਕਾਲੇ ਸਾਨੂੰ ਸਾਡੀ ਪੂਰੀ ਹਮਦਰਦੀ ਹੈ ਔਰ ਜੋ ਹੋਇਆ ਮਾੜਾ ਹੋਇਆ ਇਹਦਾ ਜ਼ੋਰ ਹੱਲ ਹੋਣਾ ਚਾਹੀਦਾ ਔਰ ਅਸੀਂ ਦੁਆਰਾ ਫੇਰ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਨੂੰ ਭੰਗ ਕਰਕੇ ਉਹ ਇਹ ਰਾਸ਼ ਫੈਰਾ ਲਾਗੂ ਕੀਤਾ ਜਾਵੇ ਠੀਕ